ਪਤਾ ਕਰ ਲੈਂਦੇ, ਚਲੋ
ਲਾਈਨ ਚ ਹੋ ਜਾਓ ਪਲੀਜ਼, ਲਾਈਨ ਚ ਹੋ ਜਾਓ, ਲਾਈਨ ਚ ਹੋ ਜਾਓ।
ਅੱਛਾ ਅੱਛਾ।
ਇਹ ਤੁਹਾਨੂੰ ਫੋਨ ਕਰਦੇ ਨੇ ਬਲਬੀਰ ਸਿੰਘ।
ਬਲਦੇਵ ਸਿੰਘ ਮਾਮੂ ਜੀ।
ਅੱਛਾ, ਮਾਮੂ।
ਇਹ ਅਬੋਹਰ ਤੋਂ ਜੀ, ਅਬੋਹਰ ਤੋਂ ਜੀ।
ਸਰਪੰਚ ਕੁੰਡਲ ਜੀ
ਗੁਰਸੇਵਕ ਸਿੰਘ।
ਸਾਹਮਣੇ ਪਹਿਲੇ ਦਿਨ ਮੈਂ ਤੁਹਾਨੂੰ ਮਿਲਿਆ ਵੀ ਨਹੀਂ।
ਅੱਛਾ।
ਇਹ ਫਿਰੋਜ਼ਪੁਰ ਤੋਂ ਜੀ ਆਪਣੇ।
ਜੀ, ਕੀ ਕਹਿਣਾ ਚਾਹੋਗੇ, ਅੱਜ ਮੰਡੀ ਲਾਧੂਕਾ ਵਿਖੇ ਪਹੁੰਚੇ ਹੋ?
ਹੜ੍ਹਾਂ ਨੇ ਪੰਜਾਬ ਦੇ ਵਿੱਚ ਬੜੀ ਤਬਾਹੀ ਮਚਾਈ ਹੋਈ ਹੈ ਔਰ ਇਹ ਜਿਹੜੇ ਹੜ੍ਹ ਹੈ,
ਧੋਨੀ।
ਇਹਦੇ ਪਿੱਛੇ ਸਰਕਾਰਾਂ ਤੇ ਡੈਮ ਦੇ ਜਿਹੜੇ ਪ੍ਰਬੰਧਨ ਸਿਸਟਮ ਹੈ, ਉਹਦੀ ਬਹੁਤ ਵੱਡੀ ਨਾਕਾਮੀ ਹੈ। ਨਿਯਮ ਕਹਿੰਦਾ ਹੈ ਕਿ ਜਦੋਂ ਬਾਰਿਸ਼ਾਂ ਆਉਣੀਆਂ ਹੁੰਦੀਆਂ ਤੇ ਡੈਮ ਜਿਹੜੇ ਹੈ ਉਹ ਖਾਲੀ ਕਰਨੇ ਪੈਂਦੇ ਹੈ, ਲੇਕਿਨ ਇਹ ਦੂਜੇ ਸੂਬਿਆਂ ਨੂੰ ਪਾਣੀ ਦੇਣ ਦਾ ਜਿਹੜਾ ਇਹਨਾਂ ਦਾ ਜਿਹੜਾ ਟੀਚਾ ਹੈ, ਉਹਨੂੰ ਪੂਰਾ ਕਰਨ ਦੇ ਲਈ ਇਹ ਡੈਮ ਜਿਹੜੇ ਆ ਪ੍ਰੋਪਰ ਖਾਲੀ ਨਹੀਂ ਕਰਦੇ। ਬਾਰਿਸ਼ਾਂ ਜਿਹੜੀਆਂ ਉਹ ਉਮੀਦ ਤੋਂ ਜ਼ਿਆਦਾ ਆ ਜਾਂਦੀਆਂ, ਜਿਹਦਾ ਖਮਿਆਜ਼ਾ ਜਿਹੜਾ ਹੈ ਉਹ ਪੰਜਾਬ ਨੂੰ ਜਿਹੜਾ ਭੁਗਤਣਾ ਪੈਂਦਾ ਹੈ ਔਰ ਪੰਜਾਬ ਭੁਗਤ ਵੀ ਰਿਹਾ।
ਕਿੱਥੇ ਲੈ ਚੱਲੇ ਮੂੰਹ ਤੇ?
ਇਸ ਲਈ ਪੰਜਾਬ ਪੰਜਾਬ ਦੀ ਹੈਲਪ ਕਰ ਰਿਹਾ, ਪਰ ਸਰਕਾਰ, ਖਾਸ ਤੌਰ ਤੇ ਕੇਂਦਰ ਦੀ ਸਰਕਾਰ, ਉਹਨੇ ਕੋਈ ਵੱਡੀ ਜਿਹੜੀ ਹੈ ਰਾਹਤ ਅਜੇ ਤੱਕ ਪੰਜਾਬ ਨੂੰ ਨਹੀਂ ਦਿੱਤੀ।
ਦੱਸਿਆ ਜਾ ਰਿਹਾ ਵੀ ਮੋਦੀ ਸਾਹਿਬ ਵੱਲੋਂ ਜਿਹੜਾ ਪੰਜਾਬ ਦੇ ਸੀਐਮ ਸਾਹਿਬ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਧਰੋਂ ਹਰਿਆਣਾ ਸਰਕਾਰ ਵੱਲੋਂ ਵੀ ਭਰੋਸਾ ਦਿੱਤਾ ਗਿਆ ਵੀ ਸਹਿਯੋਗ ਕੀਤਾ ਜਾਏਗਾ।
ਦੇਖੋ, ਜਿਹੜੀ ਹਰਿਆਣਾ ਤੇ ਪੰਜਾਬ ਨੂੰ ਪਾਣੀ ਜਾਂਦਾ ਹੈਗਾ, ਸਾਨੂੰ ਉਹਦੀ ਰਾਇਲਟੀ ਦੇ ਦੇਣ ਤੇ ਉਹ ਜਿਹੜੀ ਰਾਇਲਟੀ ਜਿਹੜੀ ਮਿਲੇਗੀ ਪਾਣੀ ਦੇ ਉੱਤੇ ਤੇ ਉਹ ਡੈਮਾਂ ਦੇ ਜਿਹੜੇ ਹੈ ਪ੍ਰਬੰਧ ਜਿਹੜੇ ਆ ਉਹਨੂੰ ਮਜ਼ਬੂਤੀ ਦੇ ਉੱਤੇ ਖਰਚ ਕੀਤੀ ਜਾਏ, ਤਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਭਿਆਨਕ ਮਾਰੂ ਹੜ੍ਹਾਂ ਤੋਂ ਜਿਹੜਾ ਬਚਿਆ ਜਾ ਸਕੇ। ਰਾਜਸਥਾਨ ਨੂੰ ਵੀ ਪਾਣੀ ਦੀ ਰਾਇਲਟੀ ਜਿਹੜੀ ਹੈ ਦੇਣੀ ਚਾਹੀਦੀ ਹੈ, ਹਰਿਆਣਾ ਨੂੰ ਵੀ ਦੇਣੀ ਚਾਹੀਦੀ ਹੈ। ਔਰ ਜਦੋਂ ਪੈਪਸੂ ਹੁੰਦਾ ਸੀ, ਉਦੋਂ ਰਾਇਲਟੀ ਮਿਲਦੀ ਵੀ ਰਹੀ ਹੈ। ਪੈਪਸੂ ਟੁੱਟਣ ਤੋਂ ਬਾਅਦ ਇਹਨਾਂ ਨੇ ਜਿਹੜੀ ਰਾਇਲਟੀ ਜਿਹੜੀ ਹੈ ਉਹ ਬੰਦ ਕਰ ਦਿੱਤੀ ਹੈ। ਉਹ ਸ਼ੁਰੂ ਕਰਨੀ ਚਾਹੀਦੀ ਹੈ, ਪਾਣੀ ਦੀ ਰਾਇਲਟੀ ਮਿਲਣੀ ਚਾਹੀਦੀ ਹੈ, ਕਿਉਂਕਿ ਤਬਾਹੀ ਜਿਹੜੀ ਹੈ ਉਹ ਪੰਜਾਬ ਸਿੰਧ ਹੈ, ਰਿਪੇਰੀਅਨ ਸਟੇਟ ਹੈ ਪੰਜਾਬ, ਤੇ ਫਿਰ ਇਹਨੂੰ ਮੁਆਵਜ਼ਾ ਜਿਹੜਾ ਹੈ ਉਹ ਮਿਲਣਾ ਚਾਹੀਦਾ ਔਰ ਪਾਣੀ ਦਾ ਮੁੱਲ, ਪਾਣੀ ਦੀ ਕੀਮਤ ਮਿਲਣੀ ਚਾਹੀਦੀ।
ਤੁਸੀਂ ਅੱਜ ਪਹੁੰਚੇ ਹੋ ਤਾਂ ਕਿਸ ਤਰ੍ਹਾਂ ਦੀ ਰਾਹਤ ਹੈ ਜਿਹੜੀ ਲੋਕਾਂ ਦੇ ਲਈ?
ਸਾਡਾ ਇੱਥੇ ਕੈਂਪ ਲੱਗਿਆ ਹੋਇਆ ਹੈ। ਸਾਡੇ ਇਲਾਕੇ ਦੇ ਜਿਹੜੇ ਹੈ ਸਰਦਾਰ ਚਰਨ ਸਿੰਘ ਜੀ ਹੋਰ ਖੜੇ ਨੇ, ਮਾਮੂ ਜੀ ਸਾਰੇ ਵੀਰ ਹੈ ਤੇ ਸੁੱਖੀ ਪੰਜਲੈਂਡ ਦੇ ਪਟਿਆਲੇ ਤੋਂ, ਸਾਡੇ ਇਕਬਾਲ ਸਿੰਘ ਜੀ ਝੁੰਦਾ, ਗੁਰਲਾਲ ਸਿੰਘ ਜੀ, ਤੇ ਵੀਰ ਸਾਡੇ ਸਾਰੇ ਲੱਗੇ ਹੋਏ ਹੈ। ਇਹਨਾਂ ਨੇ ਇੱਥੇ ਬੇਸ ਕੈਂਪ ਬਣਾਇਆ ਤੇ ਜਿੱਥੇ ਵੀ 14 ਜਿਹੜੇ 15 ਜਿਹੜੇ ਪਿੰਡ ਪ੍ਰਭਾਵਿਤ ਹੈ, ਉੱਥੇ ਹਰ ਤਰ੍ਹਾਂ ਦੀ ਜਿਹੜੀ ਸਹਾਇਤਾ ਹੈਗੀ ਹੈ ਉਹ ਪਹੁੰਚਾਈ ਜਾ ਰਹੀ ਹੈ।